ਪਿੰਡ ਖੀਵਾ ਮੀਹਾਂ ਸਿੰਘ ਵਾਲਾ ਦੀ ਸੰਗਤ ਅੱਜ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਤਹਿਤ ਸ੍ਰੀ ਹਰਿਮੰਦਰ ਸਾਹਿਬ ਨੂੰ ਰਵਾਨਾ ਹੋ ਰਹੀ ਹੈ। ਸਾਡੇ ਹਲਕੇ ਦੇ ਵਿਧਾਇਕ ਪ੍ਰਿੰਸੀਪਲ ਸ਼੍ਰੀ ਬੁੱਧਰਾਮ ਜੀ, ਉਹਨਾਂ ਦੀ ਛਤਰ ਛਾਇਆ ਦੇ ਹੇਠ ਅੱਜ ਆਪਣੇ ਇਸ ਨਗਰ ਦੇ ਵਿੱਚੋਂ ਬੱਸ ਰਵਾਨਾ ਹੋਣ ਤੋਂ ਪਹਿਲਾਂ ਸੰਗਤ ਦੇ ਗਲ ਦੇ ਵਿੱਚ ਫੁੱਲਾਂ ਦੇ ਹਾਰ ਪਾਏ ਗਏ, ਆਇਡੈਂਟੀ ਕਾਰਡ ਦਿੱਤੇ ਗਏ। ਸੋ ਸੱਚੇ ਪਾਤਸ਼ਾਹ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਹੈ ਕਿ ਇਹ ਸੰਗਤ ਆਪਣੀ ਚੜ੍ਹਦੀ ਕਲਾ ਦੇ ਨਾਲ ਇੱਥੋਂ ਰਵਾਨਾ ਹੋਵੇ ਤੇ ਵਧੀਆ ਦਰਸ਼ਨ ਕਰਕੇ ਆਵੇ। ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਦੇ ਕੋਆਰਡੀਨੇਟਰ ਬਾਈ ਜਸਵੀਰ ਜੀ ਸਾਡੇ ਨਾਲ ਹਾਜ਼ਰ ਨੇ, ਇਹਨਾਂ ਦੀ ਪੂਰੀ ਟੀਮ ਹਾਜ਼ਰ ਹੈ। ਸੋ ਜੈਕਾਰਾ ਲਾਉਂਦੇ ਆ ਇੱਕ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਕੀ ਫਤਿਹ। ਬੇਬੇ, ਯਾਤਰਾ ਬਾਰੇ ਤੁਸੀਂ ਦੋ ਸ਼ਬਦ ਕੋਈ ਬੋਲੋ ਅੱਜ ਦੇ ਦਿਨ ਬਾਰੇ।
ਕਿਵੇਂ ਬਾਬਾ, ਤਾਂ ਫਿਰ ਮੈਂ ਪਤਾ ਨਹੀਂ, ਛੇਤੀ ਯਾਦ ਆਉਂਦਾ।
ਵੀ ਯਾਤਰਾ ਤੇ ਜਾ ਰਹੇ ਹੋ, ਬਸ ਅਸੀਂ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।
ਵਾਹਿਗੁਰੂ ਚੜ੍ਹਦੀ ਕਲਾ ਰੱਖੇ ਮਹਾਰਾਜ, ਜਿਹੜਾ ਸਾਨੂੰ ਤੋਰਦਾ ਬੱਚਾ ਮਹਾਰਾਜ ਉਹਦੀ ਵੀ ਸਦਾ ਹੀ ਚੜ੍ਹਦੀ ਕਲਾ।
ਭਗਵੰਤ ਮਾਨ ਦੀ, ਪ੍ਰਿੰਸੀਪਲ ਬੁੱਧਰਾਮ ਜੀ।
ਭਗਵੰਤ ਮਾਨ ਦੀ। ਬੁੱਧਰਾਮ ਜੀ ਦੀ।
ਜੀ।
ਚੜ੍ਹਦੀ ਕਲਾ ਕਰੇ ਮਹਾਰਾਜ ਸੱਚੇ ਪਾਤਸ਼ਾਹ, ਇਹਨਾਂ ਨੂੰ ਤਰੱਕੀਆਂ ਬਖਸ਼ੇ ਵਾਹਿਗੁਰੂ।
ਧੰਨਵਾਦ ਜੀ।
ਹਾਂ, ਬਹੁਤ ਬੱਚੇ ਦੀ ਸਦਾ ਹੀ ਚੜ੍ਹਦੀ ਕਲਾ ਕਰੇ।
ਦੁਬਾਰੇ ਬੋਲੀਂ ਭੈਣੇ, ਦੁਬਾਰੇ।
ਪਰਮਾਤਮਾ ਸੱਚਾ ਪਾਤਸ਼ਾਹ ਭਗਵੰਤ ਮਾਨ ਸਿੰਘ, ਬੁੱਧਰਾਮ ਸਿੰਘ ਜੀ ਦੀ ਚੜ੍ਹਦੀ ਕਲਾ ਰੱਖੇ ਪਰਮਾਤਮਾ। ਹਮੇਸ਼ਾ ਵਾਸਤੇ ਜਿਵੇਂ ਸਾਡੀ ਤੀਰਥ ਯਾਤਰਾ ਕਰੀ ਹੈ ਵਧੀਆ, ਅਸੀਂ ਨਾਲ ਸਾਡੇ ਘਰੇ ਹਮੇਸ਼ਾ ਵਧੀਆ ਹੀ ਹੋਵੇ।
ਧੰਨਵਾਦ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।